ਤਰਨਤਾਰਨ ਪੁਲਿਸ ਵੱਲੋਂ ਅੱਜ ਕਾਨਫਰੰਸ ਰੱਖੀ ਗਈ ਕਿ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੀ ਹੈ ਰਿਕਵਰੀ ਹੋਈ ਹੈ। ਕੀ ਰਿਕਵਰੀ ਹੋਈ ਹੈ? ਮੇਰੇ ਨਾਲ ਡੀਐਸਪੀ ਪ੍ਰੀਤ ਇੰਦਰ ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜੀ ਗੱਲ ਕੀਤੀ ਜਾਵੇ ਤਰਨਤਾਰਨ ਦੇ ਵਿੱਚ ਜਿਹੜਾ ਹੈ ਥ੍ਰੈਟ ਕਾਲਸ ਜਿਹੜੀਆਂ ਵਪਾਰੀਆਂ ਤੋਂ ਲੈ ਕੇ ਦੁਕਾਨਦਾਰਾਂ ਨੂੰ ਆਉਂਦੀਆਂ ਸਨ, ਤਾਂ ਕੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਐਸਐਚਓ ਹਰਪ੍ਰੀਤ ਸਿੰਘ ਜੀ ਵਿਰਕ ਅਤੇ ਡੀਐਸਪੀ ਪ੍ਰੀਤ ਇੰਦਰ ਜੀ ਮੌਜੂਦ ਨੇ। ਸਰ, ਕੀ ਅੱਜ ਕਾਨਫਰੰਸ ਰੱਖੀ ਗਈ, ਕੀ ਸੀ ਪੂਰਾ ਮਾਮਲਾ ਜੀ?
ਦੇਖੋ, ਇਹ ਡਾਕਟਰ ਜਸਕਰਨ ਸਿੰਘ ਨੇ ਭਿੱਖੀਵਿੰਡ ਦੇ ਤੇ ਇਹਨਾਂ ਨੂੰ ਥ੍ਰੈਟ ਕਾਲ ਆ ਰਹੀ ਸੀ ਵੀ 50 ਲੱਖ ਰੁਪਇਆ ਦਿਓ ਆਪਣਾ ਲੰਡੇ ਦੇ ਨਾਂ ਦੇ ਉੱਤੇ।
ਜੀ। ਜੀ।
ਸੋ ਇਹਦੇ ਵਿੱਚ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਆ। ਜਿੱਥੇ ਅਸੀਂ ਇਹਦੀ ਇਨਵੈਸਟੀਗੇਸ਼ਨ ਟੈਕਨੀਕਲ ਤਰੀਕਿਆਂ ਨਾਲ ਕੀਤੀ ਆ, ਉੱਥੇ ਅਸੀਂ ਆਪਣੇ ਸੋਰਸਿਸ ਤੇ ਜਿਹੜੇ ਪੁਲਿਸ ਟੈਕਟਿਕਸ ਆ ਉਹਨਾਂ ਨੂੰ ਵਰਤ ਕੇ ਦੋ ਵਿਅਕਤੀ ਜਿਹੜੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗ੍ਰਿਫਤਾਰ ਕੀਤੇ ਸੀ, ਜਿਹਦੇ ਵਿੱਚ ਇੱਕ ਜਸਕਰਨ ਸਿੰਘ ਤੇ ਦਿਲਜਾਨ ਸਿੰਘ।
ਜੀ।
ਤੇ ਇਹਨਾਂ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਤੋਂ ਪਾਇਆ ਗਿਆ ਕਿ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਜਿਹੜੇ ਵਰਿੰਦਰ ਅੱਬੂ ਹੈ ਤੇ ਇਹ ਇਹਨਾਂ ਦਾ ਮੁੱਖ ਮੋਢੀ ਸੀ, ਵਰਿੰਦਰ ਅੱਬੂ ਤੇ ਗੁਰਪ੍ਰੀਤ ਸਿੰਘ। ਤੇ ਅੱਜ ਇਹਨਾਂ ਨੂੰ, ਗੁਰਪ੍ਰੀਤ ਤੇ ਅੱਬੂ ਨੂੰ ਵੀ ਜਿਹੜਾ ਬਠਿੰਡਾ ਜੇਲ੍ਹ ਦੇ ਉੱਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਸੋ ਇਹਨਾਂ ਪਾਸੋਂ ਜਿਹੜਾ ਇੱਕ ਪਿਸਟਲ ਤੇ 256 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਵੀ ਰਿਕਵਰ ਹੋਈ ਹੈ। ਜਿਨ੍ਹਾਂ ਦੇ ਨੈਟਵਰਕ ਦੀ ਗੱਲ ਕਰੀਏ, ਜਿੱਥੇ ਇਹ ਫਿਰੌਤੀਆਂ ਮੰਗਦੇ ਨੇ, ਉੱਥੇ ਇਹਨਾਂ ਦਾ ਸਬੰਧ ਜਿਹੜਾ ਵਾ ਨਸ਼ੇ ਵਪਾਰ ਦੇ ਨਾਲ ਵੀ ਹੈ, ਕਿਉਂਕਿ ਜਿਹੜੇ ਇਹ ਨਸ਼ੇ ਵਪਾਰੀ ਬੰਦੇ ਆ, ਇਹਨਾਂ ਨੇ ਅੱਜ ਕੱਲ੍ਹ ਇੱਕ ਨਵਾਂ ਧੰਦਾ ਜਿਹੜਾ ਲੰਡੇ ਨੂੰ ਵੇਖ ਕੇ ਅਪਣਾ ਲਿਆ ਵੀ ਕਿਸੇ ਨੂੰ ਵੀ ਥ੍ਰੈਟਨ ਕਾਲ ਕਰੋ ਤੇ ਉਹਦੇ ਪਾਸੋਂ ਪੈਸੇ ਹਾਸਲ ਕਰੋ। ਅਸੀਂ ਭਿੱਖੀਵਿੰਡ 'ਚ ਪਹਿਲਾਂ ਵੀ ਇਦਾਂ ਦੇ ਦੋ ਮੁਕੱਦਮੇ ਦਰਜ ਹੋਏ ਸੀ। ਦੋਵਾਂ ਮੁਕੱਦਮਿਆਂ ਦੇ ਵਿੱਚ ਅਸੀਂ ਆਪਣੀ ਜਿਹੜੀ ਆ ਸੂਝ-ਬੂਝ ਨਾਲ ਤੇ ਟੈਕਨੀਕਲ ਤਰੀਕਿਆਂ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਇਹਦੇ ਵਿੱਚ ਵੀ ਅਸੀਂ ਚਾਰ ਵਿਅਕਤੀ ਗ੍ਰਿਫਤਾਰ ਕਰ ਲਏ ਨੇ ਤੇ ਦੋ ਵਿਅਕਤੀ ਅਜੇ ਗ੍ਰਿਫਤਾਰ ਕਰਨ ਵਾਲੇ ਬਾਕੀ ਨੇ।
ਸਰ, ਡਰੋਨ ਦਾ ਵੀ ਇਸਤੇਮਾਲ ਜਿਹੜਾ ਹੋਇਆ ਜੀ ਇਸ ਤੇ?
ਨਹੀਂ, ਇਸ ਕੇਸ ਦੇ ਵਿੱਚ ਡਰੋਨ ਦਾ ਇਸਤੇਮਾਲ ਨਹੀਂ ਹੋਇਆ। ਹਾਂ, ਜਿਹੜਾ ਪਿਸਟਲ ਆ ਉਹ ਸਟਾਰ ਪਿਸਟਲ ਆ।
ਜੀ।
ਸੋ ਸਟਾਰ ਪਿਸਟਲ ਜਿਹੜਾ ਹਮੇਸ਼ਾ ਹੀ ਪਾਕਿਸਤਾਨ ਤੋਂ ਆਉਂਦਾ।
ਜੀ।
ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਇਹਨਾਂ ਕੋਲ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਪਿਸਟਲ ਜਿਹੜਾ ਹੈ ਕਿਸ ਤਰੀਕੇ ਨਾਲ ਇਹਨਾਂ ਦੇ ਕੋਲ ਆਇਆ।
ਦੂਸਰੇ ਮਾਮਲੇ ਬਾਰੇ ਵੀ ਦੱਸ ਦਿੱਤਾ ਜਾਵੇ ਸਰ।
ਜਿਹੜਾ ਦੂਸਰਾ ਮਾਮਲਾ ਆ ਉਹ ਥਾਣਾ ਖਾਲੜੇ ਦਾ।
ਜੀ।
ਖਾਲੜੇ ਦੇ ਵਿੱਚ ਇੱਕ ਪਹਿਲਾਂ ਨਾ ਆਪਣਾ 1/5/24 ਨੂੰ ਦੋ ਪਿਸਟਲ ਰਿਕਵਰ ਹੋਏ ਸੀ।
ਜੀ।
ਇੱਕ ਪੁਲਿਸ ਨੂੰ ਰਿਕਵਰ ਹੋਇਆ ਸੀ ਤੇ ਇੱਕ ਬੀਐਸਐਫ ਨੂੰ ਰਿਕਵਰ ਹੋਇਆ ਸੀ। ਸੋ ਇਸ ਸੰਬੰਧੀ ਜਿਹੜਾ ਥਾਣਾ ਖਾਲੜਾ ਦੇ ਵਿਖੇ ਆਰਮਜ਼ ਐਕਟ ਤੇ ਏਅਰਕ੍ਰਾਫਟ ਐਕਟ ਦਾ ਪਰਚਾ ਦਰਜ ਹੋਇਆ ਸੀ। ਸੋ ਜਿਹੜੇ ਡਿਵੈਲਪ ਹੋਏ ਸੋਰਸਿਸ ਮੁਤਾਬਕ ਤੇ ਪੁਲਿਸ ਇਨਵੈਸਟੀਗੇਸ਼ਨ ਮੁਤਾਬਕ ਇਹਦੇ ਵਿੱਚ ਸੱਤ ਵਿਅਕਤੀ ਜਿਹੜੇ ਆ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਤੇ ਜਿਹੜੇ ਨਸ਼ੇ ਦੀਆਂ ਸਮੱਗਰੀਆਂ ਜਿਹੜੀਆਂ ਇਹਨਾਂ ਨੇ ਪਾਕਿਸਤਾਨ ਤੋਂ ਬਜਰੀਆ ਡਰੋਨ ਮੰਗਾਈਆਂ ਸੀ, ਉਹ ਰਿਕਵਰ ਹੋਈਆਂ ਸੀ।
ਸੋ ਇਹਦਾ ਜਿਹੜਾ ਮੁੱਖ ਸਰਗਨਾ ਆ, ਉਹ ਜਿਹੜਾ ਇਸ ਮੁਕੱਦਮੇ ਦੇ ਵਿੱਚ ਰਣਜੀਤ ਸਿੰਘ ਉਰਫ ਰਾਣਾ, ਜਿਹੜਾ ਰਾਜੋਕੇ ਦਾ ਰਹਿਣ ਵਾਲਾ, ਇਹ ਜਿਹੜਾ ਅਸਕੇਪ ਕਰ ਗਿਆ ਸੀ। ਸੋ ਸਾਨੂੰ ਸੰਭਾਵਨਾ ਸੀਗਾ ਕਿ ਇਹ ਕਿਤੇ ਫੋਰਨ ਦੇ ਵਿੱਚ ਚਲਾ ਜਾਊਗਾ ਤੇ ਇਹਦੀ ਅਸੀਂ ਐਲਓਸੀ ਜਾਰੀ ਕਰਾਈ ਸੀ। ਸੋ ਇਹ ਬਜਰੀਆ ਨੇਪਾਲ, ਜਿਹੜੇ ਹੁਣ ਕ੍ਰਿਮੀਨਲਸ ਨੇ, ਇਹਨਾਂ ਨੂੰ ਪਤਾ ਵੀ ਐਲਓਸੀ ਜਾਰੀ ਹੁੰਦੀ ਆ, ਇਹ ਬਾਈ ਰੋਡ ਪਹਿਲਾਂ ਨੇਪਾਲ ਨਿਕਲਦੇ ਨੇ ਤੇ ਨੇਪਾਲ ਤੋਂ ਟਿਕਟ ਲੈਂਦੇ ਨੇ। ਸੋ ਇਹਨੇ ਨੇਪਾਲ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਉੱਥੇ ਵੀ ਜਿਹੜੀ ਸਾਡੀਆਂ ਇੰਡੀਆ ਦੀ ਜਿਹੜੀ ਏਜੰਸੀਜ਼ ਨੇ, ਉਹਨਾਂ ਨੇ ਜਦੋਂ ਇਹਨੂੰ ਵੈਰੀਫਾਈ ਕੀਤਾ ਤੇ ਇਹਦੀ ਐਲਓਸੀ ਤਸਦੀਕ ਹੋਈ ਤੇ ਉਹਨਾਂ ਨੇ ਇਹਨੂੰ ਉੱਥੇ ਰਾਉਂਡ ਅਪ ਕਰ ਲਿਆ ਤੇ ਸਾਨੂੰ ਇਨਫੋਰਮ ਕੀਤਾ। ਸੋ ਇਹਨੂੰ ਉੱਥੋਂ ਨੇਪਾਲ ਤੋਂ ਲਿਆਂਦਾ ਸੀ ਤੇ ਜੇਲ੍ਹ ਰਿਮਾਂਡ ਸੀ। ਇਹਦੇ ਕੋਲ ਪੁੱਛਗਿੱਛ ਕੀਤੀ ਆ ਤੇ ਇਹਦੇ ਕੋਲ ਗਲੌਕ ਪਿਸਟਲ ਜਿਹੜਾ 9 mm ਮੇਡ ਇਨ ਆਸਟ੍ਰੇਲੀਆ, ਜਿੱਦਾਂ ਦਾ ਸਾਡੇ ਕੋਲ ਪਿਸਟਲ ਆ, ਸਰਕਾਰੀ ਪਿਸਟਲ ਆ, ਸੇਮ ਪਿਸਟਲ ਜਿਹੜਾ ਸਿਰਫ ਪਾਕਿਸਤਾਨੀ ਡਰੋਨ ਰਾਹੀਂ ਭੇਜਦਾ, ਉਹ ਰਿਕਵਰ ਹੋਇਆ ਤੇ ਨਾਲ 500 ਗ੍ਰਾਮ ਜਿਹੜੀ ਆ ਹੈਰੋਇਨ ਰਿਕਵਰ ਹੋਈ ਆ। ਸੋ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ। ਇਹਦੇ ਵਿੱਚ ਵੀ ਜਿਹੜੇ ਹੋਰ ਵਿਅਕਤੀ ਵੀ ਇਹਦੇ 'ਚ ਨੋਮੀਨੇਟ ਹੋਏ ਨੇ, ਜਿਨ੍ਹਾਂ ਦਾ ਨਾਮ ਮੈਂ ਹਜੇ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਨੂੰ ਅਸਕੇਪ ਕਰਨ ਦੇ ਵਿੱਚ ਸਹੂਲਤ ਹਾਸਲ ਹੋ ਜਾਊਗੀ। ਸੋ ਇਹਦੇ ਵਿੱਚ ਜਿਹੜੀ ਆ ਤਫਤੀਸ਼ ਆ, ਉਹ ਹਰ ਤਰੀਕੇ ਨਾਲ ਕੀਤੀ ਜਾਊਗੀ ਤੇ ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਕੋਈ ਜ਼ਮੀਨ ਜਾਇਦਾਦ ਇਸ ਸੰਬੰਧੀ ਬਣਾਈ ਆ, ਉਹਦਾ 68 ਐਫ ਦਾ ਵੱਖਰੇ ਤੌਰ ਤੇ ਕੇਸ ਤਿਆਰ ਕਰਕੇ ਭੇਜਿਆ ਜਾਊਗਾ।
ਸਰ, ਨਸ਼ੇ ਨੂੰ ਲੈ ਕੇ ਅਤੇ ਥ੍ਰੈਟ ਕਾਲਸ ਨੂੰ ਲੈ ਕੇ ਪੁਲਿਸ ਵੱਲੋਂ ਕਿਸ ਤਰੀਕੇ ਦੀ ਮੁਸਤੈਦੀ ਆਉਣ ਵਾਲੇ ਸਮੇਂ ਵਿੱਚ ਵਿਖਾਈ ਜਾਵੇਗੀ, ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਦੇਖੋ, ਮੈਂ ਜੇ ਸਬ ਡਿਵੀਜ਼ਨ ਭਿੱਖੀਵਿੰਡ ਦੀ ਗੱਲ ਕਰਾਂ, ਵੈਸੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਰੀ ਪੁਲਿਸ ਤੁਸੀਂ ਵੇਖਿਆ ਹੋਊਗਾ ਤਤਪਰ ਆ ਤੇ ਨਸ਼ਾ ਸਮਗਲਰ ਭਾਵੇਂ ਵੱਡੇ ਭਾਵੇਂ ਛੋਟੇ, ਉਹਨਾਂ ਤੇ ਰੇਡ ਕਰ ਰਹੀ ਆ। ਜਿਹੜੀਆਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਨੇ, ਉਹਦੇ ਤਹਿਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਜੇ ਮੈਂ ਕੱਲੀ ਆਪਣੀ ਸਬ ਡਿਵੀਜ਼ਨ ਦੀ ਗੱਲ ਕਰਾਂ, ਭਿੱਖੀਵਿੰਡ ਸਬ ਡਿਵੀਜ਼ਨ, ਕਿਉਂਕਿ ਬਾਰਡਰ ਨਾਲ ਰਿਲੇਟਡ ਆ, ਤੇ ਅਸੀਂ 30 ਤੋਂ 35 ਦੇ ਕਰੀਬ ਜਿਹੜੇ ਆ ਡਰੋਨ ਰਿਕਵਰ ਕਰ ਚੁੱਕੇ ਆ ਤੇ 32 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਇਸ ਸਾਲ ਕੱਲੀ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਬਰਾਮਦ ਹੋ ਚੁੱਕੀ ਆ। 60 ਦੇ ਕਰੀਬ ਵਿਅਕਤੀ ਜਿਹੜੇ ਨੇ ਇਸ ਡਰੋਨ ਐਕਟੀਵਿਟੀ ਜਾਂ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਵੱਖ-ਵੱਖ ਜੇਲ੍ਹਾਂ 'ਚ ਭੇਜ ਚੁੱਕੇ ਹਾਂ।
ਕੀ ਮੈਸੇਜ ਰਹੇਗਾ ਪੁਲਿਸ ਵੱਲੋਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ?
ਦੇਖੋ, ਮੈਸੇਜ ਤਾਂ ਇਹ ਖੁੱਲੀ ਚੁਣੌਤੀ ਆ, ਇਹ ਇੱਕ ਚੋਰ ਸਿਪਾਹੀ ਵਾਲਾ ਮੈਚ ਆ ਜੀ, ਇਹ ਚੱਲਦਾ ਹੀ ਰਿਹਾ ਤੇ ਚੱਲਦਾ ਹੀ ਰਹੂਗਾ। ਸੋ ਮੈਂ ਜਿੱਥੇ ਇਸ ਧੰਦੇ ਦੇ ਵਿੱਚ ਗ੍ਰਸਤ ਆ ਉਹ ਵਿਅਕਤੀ ਆ, ਉਹਨਾਂ ਨੂੰ ਮੈਂ ਤਾੜਨਾ ਵੀ ਕਰਨਾ ਚਾਹੁੰਦਾ ਕਿ ਇਸ ਧੰਦੇ ਨਾਲ ਬਣਿਆ ਕਿਸੇ ਦਾ ਕੁਝ ਨਹੀਂ। ਕਈ ਵਿਅਕਤੀਆਂ ਨੇ ਜਾਇਦਾਦ ਬਣਾ ਲਈ ਆ, ਪਰੰਤੂ ਜਦੋਂ ਉਹ ਫੜੇ ਜਾਂਦੇ ਨੇ ਤੇ 68 ਐਫ ਦੇ ਵਿੱਚ ਉਹਨਾਂ ਦੀ ਸਾਰੀ ਦੀ ਸਾਰੀ ਜਾਇਦਾਦ ਜਿਹੜੀ ਆ ਜ਼ਬਤ ਹੋ ਜਾਂਦੀ ਆ। ਸੋ ਨੇਕ ਕੰਮ ਕਰੋ, ਨੇਕ ਕਮਾਈਆਂ ਕਰੋ। ਜਿਸ ਕਮਾਈ ਦੇ ਨਾਲ ਕਿਸੇ ਦੇ ਘਰ ਬਰਬਾਦ ਹੁੰਦੇ ਆ, ਉਹ ਦਿਨ ਦੂਰ ਨਹੀਂ ਜਦੋਂ ਆਪ ਦਾ ਘਰ ਵੀ ਉਸੇ ਕਮਾਈ ਨਾਲ ਬਰਬਾਦ ਹੋ ਜਾਊਗਾ। ਸੋ ਛੋਟੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਗਲਤ ਧੰਦਿਆਂ ਦੇ ਵਿੱਚ ਨਾ ਫਸੋ ਤੇ ਮੈਂ ਨਾਲ ਦੀ ਨਾਲ ਆਮ ਲੋਕਾਂ ਨੂੰ ਵੀ ਸਹਿਯੋਗ ਦੀ ਅਪੀਲ ਕਰਦਾ।
ਜਿੱਦਾਂ ਸਾਨੂੰ ਡਰੋਨ ਫੜਾਉਣ ਦੇ ਵਿੱਚ, ਹੈਰੋਇਨ ਫੜਾਉਣ ਦੇ ਵਿੱਚ ਆਮ ਲੋਕਾਂ ਨੇ ਪੂਰਨ ਤੌਰ ਤੇ ਸਾਡਾ ਸਹਿਯੋਗ ਕੀਤਾ। ਆਉਣ ਵਾਲੇ ਭਵਿੱਖ 'ਚ ਵੀ ਮੈਂ ਬੇਨਤੀ ਕਰਦਾ ਹਾਂ ਕਿ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀ ਆ ਸੱਚੀ ਸੁੱਚੀ ਇਤਲਾਹ ਪੁਲਿਸ ਨੂੰ ਦਈਏ ਤੇ ਪੁਲਿਸ ਉਹਦੇ ਤੇ ਤੁਰੰਤ ਕਾਰਵਾਈ ਕਰੇਗੀ।
ਬੀਐਸਐਫ ਦਾ ਕਿਹੋ ਜਿਹਾ ਸਹਿਯੋਗ ਰਿਹਾ ਜੀ?
ਬਿਲਕੁਲ ਜੀ, ਦੇਖੋ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਆ, ਬਾਰਡਰ ਤੇ ਤੈਨਾਤ ਆ, ਪਰੰਤੂ ਨਸ਼ਿਆਂ ਦੇ ਮਾਮਲੇ 'ਚ ਤੁਸੀਂ ਵੇਖਿਆ ਹੋਵੇਗਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਸਾਂਝੀਵਾਲਤਾ ਦਾ ਨਤੀਜਾ ਆ ਵੀ ਅਸੀਂ ਇੰਨੇ ਡਰੋਨ, ਹੈਰੋਇਨ, ਇਹ ਡਰੋਨ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਆ, ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।